ਹਾਂਜੀ ਦੋਸਤੋ, ਗੁੱਡ ਮਾਰਨਿੰਗ। ਸਵੇਰ ਦੇ 6 ਵੱਜ ਚੁੱਕੇ ਆ। ਅੱਜ ਮੌਸਮ ਪੂਰਾ ਸਾਫ਼ ਹੈ ਇੱਕ ਵਾਰੀ। ਤੇ ਆਪਾਂ ਇੱਥੇ ਰੁਕੇ ਸੀ ਰਾਤ, ਹਨੇਰੇ 'ਚ ਆਏ ਸੀ ਤਾਂ ਕਰਕੇ ਉਦੋਂ ਦਿਖਦੇ ਨਹੀਂ ਸੀ ਇਹ। ਇਹ ਸਰਕਾਰੀ ਹੱਟਾਂ ਬਣੀਆਂ ਹੋਈਆਂ। ਤੇ ਆਹ ਦੇਖੋ ਬੁਗਿਆਲਾਂ ਦੇ ਨਜ਼ਾਰੇ। ਇਹ ਆ ਆਲੀ ਬੁਗਿਆਲ, ਦੇਖੋ ਕਿੰਨਾ ਖੂਬਸੂਰਤ ਹੈ। ਲਓ ਵੀ ਰੋਟੀਆਂ ਬਣਾ ਰਿਹਾ ਸਾਡਾ ਬੱਲੂ ਬਾਈ।
बस बस डाल के जी दे ही दो सबको, ला ही रहे हैं।
ਤੇ
दो अपनी अपनी प्लेटें सबको।
ਇੱਧਰ ਦੇਖੋ, ਚਕਲਾ ਵੇਲਣਾ ਭੁੱਲਿਆ ਸੀ ਪਰ ਬੱਲੂ ਦੇਖੋ ਕਿੰਨੀਆਂ ਗੋਲ ਬਣਾਉਂਦਾ।
भुर्जी और रोटी डाल डाल के देती रहो जी।
ਤੇ ਇੱਧਰ ਆਪਾਂ ਖਿਚੜੀ ਖਾਵਾਂਗੇ ਅੱਜ, ਥੋੜਾ ਸਰੀਰ ਡਾਊਨ ਆ। ਤੇ ਉੱਧਰ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ, ਦੇਖੋ ਜਨਾਨੀਆਂ ਵਰਗਾ ਸਰੀਰ ਹੈ।
ਵੀਡੀਓ ਬਣਾਈ ਸੀ, ਇਹ ਚ ਆਵਾਜ਼ ਦੇਖਿਓ, ਸਾਊਂਡ ਮਿਲੇ ਜਾਂਦਾ ਹੁੰਦਾ, ਦੇਖੀ।
ਇੱਧਰ ਬਾਈ ਆਪਣਾ ਮੋਹਨ ਆਇਆ, ਰਾੜੀ ਜਾਂਦਾ ਰੋਟੀਆਂ।
ਰੋਟੀਆਂ ਦੀ ਹੋ ਜਾਂਦੀ।
ਤੇ ਇੱਧਰ ਅੰਡਾ ਭੁਰਜੀ ਤਿਆਰ ਆ, ਬਣੀ ਪਈ ਆ।
ਯਾਦਵਿੰਦਰ ਭਾਈ, ਲਿਆਓ ਆਪਦੀ ਪਲੇਟ ਲੈ ਕੇ ਆਓ।
ਮੇਰੀ ਤਾਂ ਇੱਥੇ ਹੀ ਪਈ ਹੈ ਜੀ।
ਕੀ ਪਿਆ ਤੇਰਾ ਪਲੇਟ?
ਪਲੇਟ, ਚਮਚਾ, ਗਲਾਸ।
ਸਾਰੇ ਤਿਆਰ ਆ ਬੰਦੇ, ਬਸ ਰੋਟੀਆਂ ਤੋਂ ਬਾਅਦ ਤੁਰ ਪੈਣਾ।
ਰੋਟੀਆਂ ਖਾਣ ਨੂੰ।
ਇੱਧਰ ਖੀਰੇ ਦੇਖੋ, ਪਹਾੜੀ ਖੀਰੇ।
ਆ ਗਿਆ ਪਿਆ, ਆ ਗਿਆ।
ਲਓ ਵੀ ਆਪਣੀ ਖਿਚੜੀ ਤਿਆਰ ਆ ਬਣ ਕੇ। ਤੇ ਸਾਹਮਣੇ ਦੇਖੋ ਨਜ਼ਾਰਾ, ਹਿਮਾਲਿਆ ਦੀਆਂ ਉੱਚੀਆਂ ਉੱਚੀਆਂ ਚੋਟੀਆਂ। ਤੇ ਇੱਧਰ ਬੁਗਿਆਲਾਂ ਦਾ ਏਰੀਆ। ਆਹ ਆਪਣਾ ਟਿਕਾਣਾ ਸੀ। ਚੌਲ ਆ, ਮੂੰਗੀ ਦੀ ਖਿਚੜੀ ਬਣਾਈ ਹੈ ਜੀ। ਦੂਜੇ ਦਿਨ ਦਾ ਸਾਡਾ ਟਰੈਕ ਸਟਾਰਟ ਹੋ ਗਿਆ ਤੇ ਸਮਾਨ ਆਪੋ ਆਪਣਾ ਚੱਕ ਕੇ ਚੱਲ ਪਿਆ ਬੰਦੇ। ਇੱਧਰ ਦੇਖੋ, ਇਹ ਆ ਟਰਾਇਲ ਤੇ ਸਾਹਮਣੇ ਗੁੱਜਰਾਂ ਦੇ ਡੇਰੇ ਹੈਗੇ, ਉੱਥੋਂ ਭਰ ਕੇ ਪਾਣੀ ਪੂਣੀ। ਫੇਰ ਆਹ ਸਾਹਮਣੇ ਜਿਹੜਾ ਪਹਾੜ ਆ, ਇਹਦੇ ਪਰਲੇ ਸਾਈਡ ਨੂੰ ਜਾਣਾ ਆਪਾਂ। ਦੇਖੋ ਨਜ਼ਾਰੇ, ਕਿਆ ਖੂਬਸੂਰਤ ਆਸਮਾਨ ਆ, ਨੀਲਾ ਨੀਲਾ।
ਲੈ ਵੀ ਇਹ ਇੱਥੋਂ ਲੈ ਕੇ ਹੁਣ ਭੇਡ ਬੱਕਰੀਆਂ ਨੂੰ, ਕਿਉਂਕਿ ਠੰਡ ਦਾ ਸੀਜ਼ਨ ਚੱਲ ਪਿਆ। ਅੱਜ ਸਮਾਨ ਲੱਦੀ ਜਾਂਦਾ ਹੈ, ਹੁਣ ਥੱਲੇ ਪਿੰਡ ਨੂੰ ਜਾਣਗੇ, ਬਾਨ ਪਿੰਡ ਇਹਨਾਂ ਦਾ। ਕਿੰਨਾ ਟਾਈਮ ਰਹਿੰਦੇ ਉੱਥੇ? ਕਿਤਨਾ ਟਾਈਮ जहाँ पर कितना टाइम रुकते हो?
हम रुकते हैं 3-4 महीने।
3-4 महीने। अक्टूबर शुरू होते चले जाते हो आप। ਇਹਨਾਂ ਦੇ ਆਰਜੀ ਡੇਰੇ ਬਣੇ ਹੋਏ ਆ, ਇੱਥੇ ਨਾਲ ਪਾਣੀ ਆ ਤਾਂ ਕਰਕੇ ਸੌਖਾ। ਤੇ ਇੱਥੇ ਪਾਣੀ ਪੀਣ ਵਾਲਾ ਵੀ ਇੱਥੇ ਹੀ ਆ,
यहाँ पर क्या लेके आते हो?
ਭਰੀ ਜਾਂਦੇ ਆਪਣੇ ਚੋਬਰ ਬੋਤਲਾਂ। ਹੋਰ ਭਰ ਲਓ ਵੀ ਪੀ ਪੂ ਕੇ।
ਇੱਕ ਇੱਕ ਹਾਂ ਭਰ ਲਈ।
ਹਾਂ, ਤੇ ਆਹ ਦੇਖੋ
3 ਜਾਂ 4 ਮਹੀਨੇ ਉੱਪਰ ਆਉਂਦੇ ਆ।
ਵੀ ਆਪਾਂ ਆਲੀ ਬੁਗਿਆਲ ਤੇ ਇਹ ਮੰਦਿਰ ਬਣਿਆ ਹੋਇਆ, ਬਹੁਤ ਇਹਦੀ ਮਾਨਤਾ ਗਈ। ਤੇ ਸਾਹਮਣੇ ਚੌਖੰਬਾ ਪਰਬਤ ਦਾ ਨਜ਼ਾਰਾ ਦੇਖੋ, ਪੂਰਾ ਕਲੀਅਰ ਦਿਖ ਰਿਹਾ।
ਰਣਵੀਰ ਬਾਈ ਨਾਲ ਸਾਰੇ ਗਾਜਾਂ ਨਾਲ ਇੱਕ ਇੱਕ ਬੰਦਾ।
ਤੇ ਇੱਧਰ ਆਲੀ ਬੁਗਿਆਲ, ਇਹ ਦੇਖੋ ਆਲੀ ਬੁਗਿਆਲ, ਆਲੀ ਤੋਂ ਬੇਦਨੀ ਬੁਗਿਆਲ ਨੂੰ ਜਾਂਦਾ ਖੂਬਸੂਰਤ ਟਰੈਲ। ਦੇਖੋ ਘਾਹ ਦੇ ਮੈਦਾਨਾਂ ਵਿੱਚ ਦੀ ਪਗਡੰਡੀ ਕਿੰਨੀ ਸੋਹਣੀ ਲੱਗ ਰਹੀ ਹੈ। ਐ ਨਾਲ ਨਾਲ ਜਾ ਕੇ ਆਪਾਂ ਉਹ ਸਾਹਮਣੇ ਉਹ ਕ੍ਰਾਸ ਕਰਾਂਗੇ, ਅੱਗੇ ਫਿਰ ਬੇਦਨੀ ਬੁਗਿਆਲ ਦਾ ਏਰੀਆ ਆ ਜਾਊ। ਤੇ ਇਹ ਦੇਖੋ ਪੂਰਾ ਸੋਹਣਾ ਮਾਹੌਲ ਆ ਜੀ ਦੋਸਤੋ, ਬਹੁਤ ਸੋਹਣਾ ਮਾਹੌਲ ਹੈਗਾ। ਆਲਾ ਦੁਆਲਾ ਚਿੱਤ ਕਰਦਾ ਵੀ ਇੱਥੇ ਹੀ ਦੇਖੀ ਜਾਵਾਂ। ਦੇਖੋ ਇਹ ਆਪਣਾ ਟਰਾਇਲ ਜਾ ਰਿਹਾ ਹੈਗਾ, ਅੱਗੇ ਜਾ ਰਹੇ ਦੋ ਬੰਦੇ। ਤੇ ਹਿਮਾਲਿਅਨ ਰੇਂਜਾਂ, ਚੋਟੀਆਂ ਉੱਚੀਆਂ ਉੱਚੀਆਂ, ਨੰਦਾ ਦੇਵੀ, ਨੰਦਾ ਗੁੰਟੀ, ਚੌਖੰਬਾ, ਤਰਸੂਲ ਪਰਬਤ, ਉਹ ਸਾਰੇ ਸਾਹਮਣੇ ਜਾ ਕੇ ਜਦੋਂ ਆਪਾਂ ਪਹੁੰਚ ਗਏ ਬੇਦਨੀ ਬੁਗਿਆਲ ਤਾਂ ਉੱਥੋਂ ਬਹੁਤ ਖੂਬਸੂਰਤ ਸਾਫ਼ ਸਾਫ਼ ਦਿਖਣਗੇ, ਪਰ ਬੱਦਲ ਨਾ ਹੋਣ। ਤਬੀਅਤ ਕੱਲ੍ਹ ਸਵੇਰ ਤੋਂ ਹੀ ਖਰਾਬ ਸੀ, ਲੋਹਾ ਜੰਗ ਤੋਂ ਹੀ। ਹੁਣ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ, ਲੱਗਦਾ ਰਿਕਵਰ ਹੋਊਗੀ। ਉਹ ਨਹੀਂ ਵੀ ਹੋਈ ਤਾਂ ਵੀ ਹੌਸਲੇ ਬੁਲੰਦ ਆ, ਟਰੈਕ ਪੂਰਾ ਕਰਾਂਗੇ।
ਲਓ ਜੀ, ਸਾਹਮਣੇ ਪਰਬਤ ਆ ਸ਼ਾਇਦ ਨੰਦਾ ਗੁੰਟੀ ਤੇ ਹੇਠ ਆ ਗਿਆ ਬੇਦਨੀ ਬੁਗਿਆਲ, ਬਹੁਤ ਫੇਮਸ ਹੈ ਵੀ। ਮੌਸਮ ਬਹੁਤ ਜ਼ਬਰਦਸਤ, ਸੀਨਰੀਆਂ ਦਿਖਾਈ ਦੇ ਰਹੀਆਂ। ਇਹ ਵੀ ਰਾਤ ਵਾਲੀਆਂ ਹੱਟਾਂ ਵਰਗੀਆਂ ਹੱਟਾਂ ਬਣੀਆਂ ਹੋਈਆਂ ਸਰਕਾਰੀ। ਹਾਂ, ਹੋਰ ਡਾਕਟਰ ਸਾਹਿਬ ਕਿਵੇਂ ਲੱਗ ਰਿਹਾ
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ। ਸੈਕਿੰਡ ਡੇ ਮੋਰ ਰਿਫਰੈਸ਼ਿੰਗ।
ਮਾਹੌਲ? ਮਾਹੌਲ ਬਹੁਤ ਸੋਹਣਾ ਅੱਜ ਹੈ ਨਾ। ਅੱਜ ਦਾ ਪੂਰਾ ਟਰੈਕ ਹੁਣ ਤੱਕ ਪੂਰਾ ਜ਼ਬਰਦਸਤ ਵਿਊ ਨੇ ਦੇਖੋ ਬੁਗਿਆਲ।
ਅੱਜ ਬਹੁਤ ਟਰੈਕ ਦੇ ਵਿੱਚ ਹੁਣ ਬੁਗਿਆਲ ਦੇਖੋ ਕਿੰਨਾ ਸੋਹਣਾ ਬੁਗਿਆਲ ਹੈ।
ਤੇ ਹਾਂ, ਤੇ ਸਾਹਮਣੇ ਸਾਹਮਣੇ ਆ ਆਪਾਂ ਉਹ ਜਾਣਾ ਤੇ ਇੱਧਰ ਪੂਰੀ ਹਿਮਾਲਿਅਨ ਰੇਂਜ ਦਿਖਦੀ ਸੀ, ਪਰ ਹੁਣ ਬੱਦਲ ਨੇ।
ਪਾਤਲ ਵੀ ਕਹਿ ਦਿੰਦੇ ਆ, ਪਾਤਲ। ਇੱਧਰ ਬੱਦਲ ਦੇਖੋ।
ਆਹ ਮਾਹੌਲ ਆ। ਆਹ ਥੱਲੇ ਪੂਰਾ ਬੇਦਨੀ ਬੁਗਿਆਲ ਦਿਖਾਈ ਦੇ ਰਿਹਾ, ਉਹ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ। ਲਓ ਜੀ, ਪੂਰੀ ਧੁੰਦ ਹੋ ਗਈ, ਬੱਦਲ ਛਾ ਗਏ ਚਾਰੇ ਪਾਸੇ। ਬਸ ਵਿਜੀਬਿਲਟੀ ਵੀ ਹੁਣ 100 ਕੁ ਮੀਟਰ ਤੱਕ ਮਸਾਂ ਹੋਣੀ। ਇੱਧਰ ਸਾਰੇ ਥੱਲੇ ਬੱਦਲਾਂ ਕਾਰਨ ਬਸ ਇੱਥੋਂ ਤੱਕ ਹੀ ਦਿਖਦਾ। ਹਾਂ, ਪਾਤਰ ਨਾਚਣੀ ਦੇ ਨੇੜੇ ਹੀ ਲੱਗਿਆ, ਤਕਰੀਬਨ ਕਿਲੋਮੀਟਰ ਸਵਾ ਕਿਲੋਮੀਟਰ ਰਹਿ ਗਈ ਹੋਣੀ। ਉਹ ਜੀ ਇੱਕ ਵਾਰ ਆਪਾਂ ਟੌਪ 'ਤੇ ਆ ਗਏ ਹਾਂ। ਹੁਣ ਇਹ ਤੋਂ ਬਾਅਦ ਰਾਹ ਜਿਹੜਾ ਡਾਊਨ ਵੱਲ ਨੂੰ ਜਾਊ, ਉਹ ਸਾਹਮਣੇ ਨੂੰ ਪੈਰਲਲ ਪੈਰਲਲ। ਤੇ ਆਪਾਂ ਹੁਣ ਦੂਜੀ ਘਾਟੀ 'ਚ ਦਾਖਲ ਹੋ ਗਏ ਹਾਂ। ਪਹਿਲਾਂ ਆਪਾਂ ਇਸ ਪਹਾੜ ਦੇ ਉੱਧਰਲੀ ਸਾਈਡ ਨੂੰ ਸੀਗੇ, ਪਰਲੇ ਪਾਸੇ, ਹੁਣ ਇੱਧਰਲੇ ਪਾਸੇ ਆ ਕੇ ਕ੍ਰੋਸ ਕਰਕੇ ਹੁਣ ਇੱਧਰ ਨੂੰ ਜਾਣਾ ਨਾਲ ਨਾਲ। ਇੱਧਰ ਥੱਲੇ ਧੁੱਪ ਨਿਕਲੀ ਪਈ ਹੈ, ਬਹੁਤ ਸੋਹਣੀ ਹੈ ਇੱਧਰ ਵੀ ਘਾਟੀ। ਦੇਖੋ ਬੱਦਲ ਆ ਰਹੇ ਹੈਗੇ, ਜਾ ਰਹੇ ਆ।
ਜੀ ਦੋਸਤੋ, ਆਪਾਂ ਪਾਤਰਨਾਚਨੀ ਪਹੁੰਚ ਗਏ ਹਾਂ। ਆਹ ਥੱਲੇ ਕੈਂਪ ਸਾਈਟ ਬਣੀ ਹੋਈ ਹੈ ਇੱਥੇ, ਇੱਥੇ ਵੀ ਰੁਕ ਸਕਦੇ ਹੋ। ਤੇ ਆਪਾਂ ਅੱਗੇ ਜਾ ਕੇ ਹੱਟਾਂ ਜਿਹੀਆਂ ਬਣੀਆਂ ਹੋਈਆਂ ਜਿਹੀਆਂ 'ਚ ਰਾਤ ਰੁਕੀ ਸੀ, ਆਪਾਂ ਉਹਨਾਂ ਹੱਟਾਂ ਕੋਲ ਹੀ, ਹੱਟ 'ਚ ਹੀ ਰੁਕਾਂਗੇ। ਟੈਂਟ ਦਾ ਜ਼ਰੂਰ ਪੰਗਾ ਲੈਣਾ ਜਦੋਂ ਬਣੇ ਬਣਾਏ ਹੈਗੇ ਆਗੇ ਆਸੀਆਨੇ। ਵੈਸੇ ਇੱਥੇ ਵੀ ਆਹ ਥੱਲੇ ਜਿੱਥੇ ਪਾਣੀ ਆ ਉੱਥੇ ਟੈਂਟ ਲਾਏ ਜਾ ਸਕਦੇ ਆ, ਪਰ ਆਪਾਂ ਹੱਟਾਂ 'ਚ ਰੁਕਣਾ ਅੱਜ। ਬਸ ਪਹੁੰਚਣ ਵਾਲੇ ਆ ਥੋੜ੍ਹਾ ਜਾ ਕੇ। ਵੈ ਪਾਤਰਨਾਚਨੀ ਦਾ ਏਰੀਆ ਚੱਲ ਪਿਆ ਜਿੱਥੇ ਆਪਾਂ ਅੱਜ ਪਹੁੰਚਣਾ ਸੀ। ਅੱਜ ਬਹੁਤ ਟਾਈਮ ਨਾਲ ਆ ਗਿਆ, 1 ਕੁ ਵਜੇ ਹੈਗੇ, 5-10 ਮਿੰਟਾਂ 'ਚ ਪਹੁੰਚ ਜਾਂਗੇ। ਉਹ ਸਾਹਮਣੇ ਸ਼ਾਇਦ ਆਹ ਦੋ ਪਹਾੜਾਂ ਦੇ ਵਿਚਾਲੇ ਜਿਹੇ ਇੱਥੇ ਹੋਣੇ ਆ ਹੱਟਾਂ, ਦੇਖਦੇ ਆ। ਬਹੁਤ ਸੋਹਣਾ ਏਰੀਆ ਗਾ ਇਹ ਵੀ। ਉਧਰ ਆਲੀ ਵੇਦਨੀ ਵਾਂਗੂ ਘਾਹ ਦੇ ਮੈਦਾਨ ਹੀ ਨੇ ਸਾਰੇ।
ਲਓ ਜੀ, ਪਹੁੰਚ ਗਏ ਅੱਜ ਦੇ ਪੜਾਅ।
1 ਵਜੇ ਦੇ ਨੂੰ।
12:45 ਹੀ ਹੋਇਆ ਤੇ ਉਹ ਸਾਹਮਣੇ ਹੱਟਾਂ ਦਿਖ ਰਹੀਆਂ ਨੇ, ਆਹ ਆ ਗਈਆਂ।
9:15 ਚੱਲ ਕੇ ਹੁਣ ਤੱਕ 7 ਕਿਲੋ, ਕਿੰਨੇ ਕਿਲੋਮੀਟਰ? 10 ਕਿਲੋਮੀਟਰ।
10 ਕੁ ਕਿਲੋਮੀਟਰ ਆ ਗਏ ਆਪਾਂ।
9:15 ਚੱਲ ਕੇ 12:45।
ਹਾਂ, 3.5 ਘੰਟਿਆਂ 'ਚ ਆ ਗਏ 10 ਕਿਲੋਮੀਟਰ। ਤੇ ਉੱਥੇ ਲਾਉਣੇ ਹੁਣ ਹੱਟਾਂ 'ਚ ਡੇਰੇ। ਤੇ ਇਹ ਆ ਜਗ੍ਹਾ ਦਾ ਨਾਂ ਪਾਤਰ ਨਾਚਣੀ। ਕੱਲ੍ਹ ਨੂੰ ਆਪਾਂ ਉਹ ਟੌਪ 'ਤੇ ਚੜ੍ਹਨਾ ਸਾਹਮਣੇ ਵਾਲੇ ਪਹਾੜ ਦੇ। ਕੱਲ੍ਹ ਨੂੰ ਪੂਰਾ ਜਾਨ ਲੱਗਣੀ ਆ ਪੂਰੀ। ਅੱਜ ਤਾਂ ਕਰਕੇ ਫਿਰ ਸਦੇਹਾ ਹੁਣ ਰੈਸਟ ਰੋਸਟ ਕਰ ਲਾਂਗੇ, ਵਧੀਆ ਤਾਂਸ ਤੂੰਸ ਕੁੱਟਾਂਗੇ। ਜਿਹਨੇ ਨੀਂਦ ਲਾਉਣੀ ਹੋਈ ਨੀਂਦ ਲਾ ਲੂਗਾ ਸ਼ਾਮ ਤੱਕ। ਵਧੀਆ ਟਾਈਮ ਆ ਅੱਜ। ਜੇ ਜੇ ਅਸੀਂ ਕੱਲ੍ਹ ਹਨੇਰਾ ਹੋ ਗਿਆ ਸੀ, ਜ਼ਿਆਦਾ ਜ਼ੋਰ ਲੱਗਿਆ ਸੀ, ਅੱਜ ਕੋਈ ਬਾਹਲਾ ਜ਼ੋਰ ਵੀ ਨਹੀਂ ਲੱਗਿਆ। ਚੜ੍ਹਾਈ ਆਈ ਸੀ ਪਰ ਇੰਨੀ ਔਖੀ ਨਹੀਂ ਸੀ। ਅਤੇ ਉਸ ਤੋਂ ਬਾਅਦ ਉਤਰਾਈ ਹੋਈ ਆ ਆਪਾਂ ਪਿਛਲੇ ਟੌਪ ਜੇ ਤੋਂ। ਹੁਣ ਕੱਲ੍ਹ ਨੂੰ ਹੋਣੀ ਆ ਚੜ੍ਹਾਈ। ਅਤੇ ਪਹੁੰਚ ਗਏ ਆਪਾਂ ਹੱਟਾਂ 'ਚ, ਭਾਲਦੇ ਹਾਂ ਸਾਫ਼ ਜਿਹੀ ਹੱਟ 'ਚ ਕਬਜ਼ਾ ਕਰਦੇ ਹਾਂ। ਹੋਰ ਵੀ ਬੰਦੇ ਆ ਰਹੇ ਐ, ਨਹੀਂ ਪਤਾ ਉਹ ਲਾ ਲੈਣਾ। ਮਾਹੌਲ ਪੂਰਾ ਸੈਕਸੀ ਹੈ। ਕੋਈ ਖੱਚਰ ਆ ਗਏ ਆਪਣੇ, ਸਮਾਨ ਆ ਗਿਆ। ਬੱਲੂ ਭਈਆ ਉਤਾਰ ਰਹੇ ਆ ਪੂਰਾ ਸਮਾਨ। ਖੱਚਰਾਂ ਸਿਆਣੀਆਂ ਬੜੀਆਂ ਨੇ, ਸਿੱਧੀਆਂ ਜਮਾਂ ਮੂਹਰੇ ਆ ਕੇ ਲੱਗ ਗਈਆਂ
ਯਾ
ਜਮਾਂ ਇੱਧਰ ਨੂੰ, ਨਹੀਂ ਤਾਂ ਹੋਰ ਪਾਸੇ ਵੀ ਜਾ ਸਕਦੇ।
ਫਤਿਹ ਹੈ।
ਇਹਨਾਂ ਨੂੰ ਪੂਰਾ ਪਤਾ ਰਾਹ ਦਾ।
ਹੈ
ਦੇਖੋ,
ਵਾਟਰ ਸੋਰਸ ਬਾਈ, ਉਹ ਜਿੱਥੇ ਨੀਚੇ ਟੈਂਟ ਲੱਗਿਆ।
ਤੇ ਸਮਾਨ ਲਾ ਕੇ ਮੈਟ ਮੂਟ ਲਾ ਕੇ ਪੈਂਦੇ ਆਗੇ, ਥੋੜ੍ਹਾ ਰੈਸਟ ਕਰਦੇ ਹਾਂ। ਉਹ ਵੀ ਆਪਣੀ ਰਸੋਈ, ਆਰਜੀ ਰਸੋਈ ਤਿਆਰ ਹੋ ਗਈ। ਤੇ ਆਹ ਕੱਟ ਤੇ ਸੀ ਆਪਾਂ ਸਾਰੇ ਪਿਆਜ਼ ਪੂਜ, ਸਬਜ਼ੀਆਂ ਸੁਬਜ਼ੀਆਂ। ਉੱਧਰ ਤੜਕਾ ਲਾ ਰਿਹਾ ਹੈਗਾ ਤਲਵਿੰਦਰ। ਕੁਛ ਬੰਦੇ ਖਾਣ ਵੇਲੇ ਨੇ ਆਉਣਗੇ, ਬਣਾਉਣ ਵਾਲੇ ਅਸੀਂ ਦੋ ਤਿੰਨ ਹੀ ਰਹਿ ਜਾਂਦੇ ਹਾਂ। ਅੱਜ ਬਣਨਗੇ ਆਲੂ ਤੇ ਸ਼ਲਗਮ। ਆਹ ਪਿਆ ਚੀਰੇ। ਤਿੰਨ ਬੰਦੇ ਅੱਜ ਹੋਰ ਆ ਨਵੇਂ, ਉਹ ਬਾਹਲੀ ਦਲੇਰ ਆ ਪਤੰਦਰ, ਬਿਨਾਂ ਸਲੀਪਿੰਗ ਬੈਗ, ਬਿਨਾਂ ਟੈਂਟ, ਸਾਰਾ ਕੁਛ ਲੈ ਕੇ ਹੀ ਨਹੀਂ ਆਏ, ਐਂ ਕਰਨ ਆ ਗਏ ਰੂਪਕੁੰਡ। ਉਹਨਾਂ ਨੂੰ ਸੀ ਕਿ ਅਸੀਂ ਪਤਾ ਨਹੀਂ। ਹਾਂ ਬਾਈ ਖੜੇ ਆ।
ਬਲੌਗ 'ਚ ਲਿਖ ਵੀ ਦੇਈਂ ਵੀ ਵੱਡੇ ਹੌਸਲੇ ਵਾਲੇ ਬੰਦੇ ਸੀ।
ਹਾਂ, ਇਹ ਬਾਈ ਸਾਰੇ ਘਾਸ ਤੋਂ ਬਿਨਾਂ ਹੀ ਆ ਗਏ।
ਇੱਧਰ ਨੂੰ ਨਹੀਂ ਘੁਮਾਉਣਾ।
अच्छा, आप लेके नहीं आए कुछ?
ਹਾਂ,
तो फिर कैसे?
ਇਹਨਾਂ ਨੇ ਸੋਚਿਆ ਸੀ ਵੀ ਅੱਜ ਮੁੜ ਆਵਾਂਗੇ
स्लीपिंग
ਇਦਾਂ ਨਹੀਂ ਇਹਨੂੰ
ਕਰਕੇ
बैग या वो कुछ भी नहीं?
ਬੰਦ ਕਰੀ।
ਥੋੜਾ ਲਾਈਟਲੀ ਲੈ ਗਏ। ਹਾਂਜੀ ਦੋਸਤੋ, ਦੇਖੋ ਪੂਰੇ ਬੱਦਲ ਉੱਡ ਰਹੇ ਆ, ਧੁੰਦ ਛਾਈ ਆ ਪੂਰੀ, ਬਹੁਤ ਠੰਡਾ ਮੌਸਮ ਆ। ਆਹ ਦੇਖੋ ਧੁੰਦ ਕਿਵੇਂ ਉੱਡ ਰਹੀ ਆ। ਤੇ ਹੁਣ ਆਪਾਂ ਸੌਣ ਲੱਗੇ ਆਂਗੇ, ਬਹੁਤ ਜ਼ਿਆਦਾ ਠੰਡ ਆ। ਖਾਣਾ ਖੂਣਾ ਆਪ ਹੀ ਤਿਆਰ ਕੀਤਾ ਸੀ, ਬਹੁਤ ਟਾਈਮ ਲੱਗ ਗਿਆ ਇੱਥੇ ਠੰਡ 'ਚ। ਪਹਿਲਾਂ ਤਾਂ ਪਾਣੀ ਨੋਰਮਲੀ ਹੋਣ 'ਤੇ ਅੱਧਾ ਘੰਟਾ ਲੱਗ ਜਾਂਦਾ। ਤੇ ਖਾਣਾ ਖੂਣਾ ਖਾ ਲਿਆ ਸਾਰਿਆਂ ਨੇ ਤੇ ਇੱਥੇ ਹੁਣ ਲਾਉਂਦੇ ਆ ਡੇਰੇ। ਉਹ ਪਿਆ ਅੱਜ ਪਏ ਹੈਗੇ
ਇਹਦਾ ਕੋਈ ਚੱਕਰ
ਮੈਂ ਵੀ ਖਾ ਕੇ ਦੋ ਤਿੰਨ ਲੇਅਰਾਂ ਚ ਵਿਚਾਰਿਆਂ ਦੀ ਜਾਨ ਬਚ ਗਈ।
ਡਾਕਟਰ ਸਾਹਿਬ। ਬਹੁਤ ਠੰਡਾ। ਠੀਕ ਆ ਵੀ ਡਾਕਟਰ ਸਾਹਿਬ, ਗੁੱਡ ਮਾਰਨਿੰਗ ਬੋਲਿਓ।
ਗੁੱਡ ਮਾਰਨਿੰਗ ਜੀ।
Good night.
Good night ਜੀ।
ਸੌਣ ਲੱਗਿਆ ਵੀ ਹੁਣ ਸਾਰਿਆਂ ਨੂੰ ਗੁੱਡ ਨਾਈਟ। ਠੀਕ ਆ ਵੀ, ਤੜਕੇ 4 ਵਜੇ ਉੱਠਣਾ ਗਾ।
ਗੁੱਡ ਨਾਈਟ ਜੀ। Good night. ਪ੍ਰਧਾਨ ਜੀ।